Hi friends, welcome back to my channel. ਹਾਂਜੀ ਫਰੈਂਡਸ, ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਜਿਹਦੀ ਆਪਾਂ ਨੇ 19 ਇੰਚ ਮਤਲਬ ਛਾਤੀ ਰੱਖੀ ਹੁੰਦੀ ਹੈ ਤੇ 16 ਇੰਚ ਜਿਹੜੀ ਹੈਗੀ, 15-16 ਇੰਚ ਕਮਰ ਹੁੰਦੀ ਹੈ, ਉਹਦੇ ਲਈ ਪਲੋਈ ਹੈ ਜਿਹੜੀ ਉੱਪਰਲੀ ਪਲੋਈ ਹੈ ਉਹ 6.5 ਤੇ ਰੱਖਣੀ ਆਪਾਂ ਨੇ ਤੇ ਨੀਚੇ ਵਾਲੀ ਜਿਹੜੀ ਪਲੋਈ ਹੈਗੀ ਉਹ ਸਾਈਡ ਨੂੰ 6 ਇੰਚ ਰੱਖਣੀ ਹੈ। ਜੇ ਤੁਹਾਡੀ ਇਸ ਤੋਂ ਜ਼ਿਆਦਾ ਹੈਗੀ, ਯਾਨੀ ਛਾਤੀ ਜਾਂ ਕਮਰ, ਤਾਂ ਉਹ ਤੁਸੀਂ ਉਹਦੇ ਲਈ ਹੈ ਜਿਹੜੀ ਹੈਗੀ ਪਲੋਈ ਦਾ ਸਾਈਜ਼ ਵੀ ਥੋੜ੍ਹਾ ਵੱਧ ਜਾਊਗਾ, ਜਿੱਦਾਂ ਕਿ ਅੱਧਾ ਇੰਚ। ਹਾਂਜੀ, ਪਲੋਈ ਪਾਉਂਦੇ ਟਾਈਮ ਬਸ ਇਹੀ ਧਿਆਨ ਰੱਖਣਾ ਕਿ ਜਦੋਂ ਆਪਾਂ ਪਲੋਈ ਪਾਉਣੀ ਸਟਾਰਟ ਕਰਨੀ ਹੈਗੀ ਤਾਂ ਇਹਦੀ ਇਹ ਅੱਧੇ ਇੰਚ ਤੋਂ ਸਟਾਰਟ ਕਰਨੀ ਹੈਗੀ ਤੇ ਹੌਲੀ ਹੌਲੀ ਉਸ ਤੋਂ ਬਾਅਦ ਲਿਆਉਂਦੇ ਹੋਏ ਇਹਨੂੰ ਬਾਹਰ ਵੱਲ ਨੂੰ ਕੱਢ ਦੇਣਾ ਬਿਲਕੁਲ ਬਰੀਕ ਕਰਕੇ, ਕਿਉਂਕਿ ਕਈ ਇੱਦਾਂ ਕਰਦੇ ਆ ਕਿ ਜਿੱਦਾਂ ਪਲੋਈ ਹੈਗੀ ਜਿਹੜੀ ਸਟਾਰਟਿੰਗ ਤੋਂ ਜਿੰਨੀ ਚੱਕਦੇ ਹੈਗੇ ਉਨੀ ਹੀ ਚੌੜੀ ਅੱਗੇ ਤੱਕ ਲੈ ਜਾਂਦੇ ਆ ਤੇ ਜਿਸ ਕਰਕੇ ਜਿਹੜੀ ਪਲੋਈ ਦੇ ਵਿੱਚ ਹੈਗਾ ਉੱਥੇ ਵਲ ਆ ਜਾਂਦਾ ਹੈਗਾ। ਹਾਂਜੀ, ਇਸੇ ਤਰ੍ਹਾਂ ਜਿਹੜੀਆਂ ਤੁਸੀਂ ਸਾਈਡਾਂ ਵਾਲੀਆਂ ਪਲੋਈਆਂ ਨੇਗੀਆਂ ਉਹ ਪਾ ਲੈਣੀਆਂ ਨੇਗੀਆਂ। ਹਾਂਜੀ, ਇਸੇ ਤਰ੍ਹਾਂ ਜਿਹੜੀ ਆਪਾਂ ਨੇ ਨੀਚੇ ਵਾਲੀ ਪਲੋਈ ਪਾਉਣੀ ਹੈਗੀ ਉਹ ਪਾਉਣੀ ਹੈਗੀ 12 ਇੰਚ ਤੇ। ਇਹ ਤੁਹਾਡੀ ਆਪਣੀ ਚੋਇਸ ਹੈ ਕਿ 6.5 ਇੰਚ ਦੀ ਪਾਉਣੀ ਹੈ ਜਾਂ 7 ਇੰਚ ਦੀ ਪਾਉਣੀ ਹੈਗੀ। ਕਿਉਂਕਿ ਵਿੱਚ ਬਹੁਤ ਨੇ ਜਿਹੜੇ ਕਿ ਜ਼ਿਆਦਾ ਲੰਬੀ ਪਲੋਈ ਨਹੀਂ ਪਾਉਂਦੇ ਹੈਗੇ, ਇਸ ਕਰਕੇ ਤੁਸੀਂ 6.5 ਦੀ ਵੀ ਪਾ ਸਕਦੇ ਹੋ ਤੇ 7 ਇੰਚ ਦੀ ਵੀ ਪਾ ਸਕਦੇ ਹੋ ਪਲੋਈ। ਹਾਂਜੀ, ਇਹ ਦੇਖੋ ਜਿਹੜੀ ਪਲੋਈ ਹੈ ਸਟਾਰਟਿੰਗ ਤੋਂ ਬਿਲਕੁਲ ਬਰੀਕ ਲਾਈਨ ਚੱਕ ਕੇ ਇਹਨੂੰ ਜਿਹੜਾ ਜਦੋਂ ਆਪਾਂ ਵਿਚਾਲੇ ਲਿਆਵਾਂਗੇ ਮਸ਼ੀਨ ਨੂੰ ਤਾਂ ਉੱਥੋਂ ਅੱਧਾ ਇੰਚ ਹੋਣਾ ਚਾਹੀਦਾ, ਤਾਂ ਕਿ ਉੱਥੋਂ ਜਿਹੜੀ ਹੈਗੀ ਕਮਰ ਦੀ ਫਿਟਿੰਗ ਹੈਗੀ ਇਹਦੇ ਨਾਲ ਵਧੀਆ ਆ ਸਕੇ। ਇਸ ਤਰ੍ਹਾਂ ਹੈਗੀ ਜਿਹੜੀ ਹੈਗੀ ਕਮਰ ਦੀ ਫਿਟਿੰਗ ਹੈਗੀ ਬਹੁਤ ਵਧੀਆ ਆਉਂਦੀ ਹੈਗੀ। ਤੇ ਜਿੱਦਾਂ ਕਿ ਆਪਾਂ ਅੱਧੇ ਇੰਚ, ਘੱਟੋ ਘੱਟ ਅੱਧਾ ਇੰਚ ਜ਼ਰੂਰ ਹੋਣਾ ਚਾਹੀਦਾ, ਉਸ ਤੋਂ ਘੱਟ ਨਹੀਂ ਹੋਣਾ ਚਾਹੀਦਾ ਹੈਗਾ। ਅੱਧਾ ਅੱਧਾ ਇੰਚ ਦੋਨਾਂ ਸਾਈਡਾਂ ਤੋਂ ਕਿ 1 ਇੰਚ ਬਣ ਜਾਂਦਾ ਹੈਗਾ। ਹਾਂਜੀ, ਦੇਖੋ ਅਸੀਂ ਜਿਹੜੀਆਂ ਪਲੋਈਆਂ ਨੇਗੀਆਂ ਪਾ ਲਈਆਂ ਨੇਗੀਆਂ ਤੇ ਇਸ ਤਰ੍ਹਾਂ ਤੁਸੀਂ ਵੀ ਪਲੋਈਆਂ ਪਾ ਸਕਦੇ ਹੋ। Thank you.